ਕੀ ਹੋਇਆ, ਕੀ ਹੋਇਆ? ਭੂਚਾਲ ਆ ਗਿਆ?
ਉਹ ਨਹੀਂ ਨਹੀਂ, ਭੁਚਾਲ ਨਹੀਂ ਆਇਆ, ਲੁਧਿਆਣੇ 'ਚ ਸਭ ਤੋਂ ਵੱਡੀ ਸੇਲ ਲੱਗੀ ਹੈ।
ਇਹੋ ਜਿਹੀਆਂ ਸੇਲਾਂ ਤਾਂ ਲੱਗਦੀਆਂ ਹੀ ਰਹਿੰਦੀਆਂ, ਮੈਨੂੰ ਸੌਣ ਦੇ।
ਉਹ ਨਹੀਂ ਨਹੀਂ, ਉੱਠੋ ਉੱਠੋ, ਇਹ ਨਾਰਮਲ ਸੇਲ ਨਹੀਂ ਹੈਗੀ, ਇਹ ਨੀਂਦ ਉਡਾਨ ਵਾਲੀ ਸੇਲ ਹੈ।
ਨਾ ਜੀ ਨਾ, ਕੱਲੇ ਲੁਧਿਆਣੇ ਦੀ ਨਹੀਂ, ਪੂਰੇ ਪੰਜਾਬ ਦੀ ਨੀਂਦ ਉਡਾਉਣ ਵਾਲੀ ਸੇਲ, ਜਿੱਥੇ ਪੂਰੇ ਸਟੋਰ ਤੇ ਅਸੀਂ ਦੇ ਰਹੇ ਹਾਂ ਸੂਟ, ਸਾੜੀਜ਼, ਲਹਿੰਗਾਸ, ਡਰੈਸਸ ਸਭ ਇੱਕ ਨਾਲ ਇੱਕ ਫ੍ਰੀ।
ਹਰ ਇੱਕ ਚੀਜ਼।
ਸਾਡੇ ਕੋਲ wedding suits, cotton suits, coat set, ਹਰ ਚੀਜ਼, ਗਰਾਰਾ, ਸ਼ਰਾਰਾ ਸਭ ਇੱਕ ਨਾਲ ਇੱਕ ਫ੍ਰੀ। ਓਰੀਜਨਲ ਸ਼ਿਮਰ ਦੇ ਸੂਟ ਆਲ ਇੱਕ ਨਾਲ ਇੱਕ ਫ੍ਰੀ। ਕੋਸਾ ਸਾਡੀ ਵੈਡਿੰਗ ਕਲੈਕਸ਼ਨ, ਇਹ ਜੋ ਵੀ ਆਈਟਮਸ ਹੈ ਇਹ ਵੀ ਸਭ ਇੱਕ ਨਾਲ ਇੱਕ ਫ੍ਰੀ।
ਵਾਹ,
ਸਾਡੇ ਲਹਿੰਗੇ ਦੀ ਰੇਂਜ ਸਰ, ਜਿਸ ਭਾਅ 'ਚ ਅਸੀਂ ਲਹਿੰਗਾ ਦੇ ਦੇਣਾ ਉਨੀ ਸਾਡੀ ਖਰੀਦ ਵੀ ਹੈ ਨਹੀਂ। ਇਹ ਦੋ ਸੂਟ ਪੰਦਰਾਂ ਸੌ ਅੱਸੀ ਚ, ਬ੍ਰਿੰਜਲ ਬ੍ਰਾਂਡ, ਇੱਕ ਨਾਲ ਇੱਕ ਫ੍ਰੀ, ਆਲ ਡਿਜ਼ਾਈਨਰ suits.
ਮਤਲਬ ਸੱਤ ਸੌ ਚਾਲੀ ਦਾ ਰਹਿ ਗਿਆ। ਇਹ ਬਾਜ਼ਾਰ ਨਹੀਂ ਮਿਲੂਗਾ
ਸਰ ਬਾਜ਼ਾਰ ਮਿਲੇਗਾ ਪੂਰੇ ਭਾਅ 'ਚ, ਸਾਡੇ ਕੋਲ ਮਿਲੇਗਾ ਇੱਕ ਨਾਲ ਇੱਕ ਫ੍ਰੀ। ਇਹ ਸਾਡੀ ਸਭ ਸਾੜੀਆਂ ਦੀ ਰੇਂਜ ਹੈ ਜੀ, ਇਹ ਸਾਰੀ ਲਖਨਵੀ ਰੇਂਜ। ਇਸ ਰੇਂਜ ਦੇ ਵਿੱਚ ਕੋਈ ਸੂਟ ਨਹੀਂ ਦੇ ਸਕਦਾ, ਪੂਰੇ ਹਿੰਦੁਸਤਾਨ ਦੀ ਗਾਰੰਟੀ। ਜਿਹੜਾ ਬੰਦਾ ਸਾਡੇ ਕੋਲ ਦਸ ਹਜ਼ਾਰ ਜਾਂ ਦਸ ਹਜ਼ਾਰ ਤੋਂ ਉੱਪਰ ਦੀ ਸ਼ਾਪਿੰਗ ਕਰੇਗਾ, ਉਹਨਾਂ ਨੂੰ smart watch free extra.
extra.
Coord sets ਜਿੰਨੇ ਵੀ ਡਿਜ਼ਾਈਨ, ਮਲਟੀਪਲ ਡਿਜ਼ਾਈਨ।
ਇਹਦੇ 'ਚ ਆਪਾਂ ਲੁੱਟਣਾ।
ਸਰ ਲੁੱਟਣਾ ਨਹੀਂ ਹੈ, ਲੁਟਾਣਾ ਹੈ, ਇੱਕ ਨਾਲ ਇੱਕ ਫ੍ਰੀ। ਸਰ ਨੀਂਦ ਉਡਾਉਣ ਵਾਲੀ ਸੇਲ, ਨੀਂਦ ਉਡਾਉਣ ਵਾਲੇ ਸੂਟ ਗਿਫਟ ਪੰਦਰਾਂ, ਪਹਿਲੇ ਪੰਦਰਾਂ ਬੰਦਿਆਂ ਨੂੰ। ਇਹ ਸਾਰੇ ਸ਼ਿਮਰ ਦੇ ਓਰੀਜਨਲ ਸੂਟ, ਵੀਡੀਓ ਬਟਨ ਦੱਬੇ।
ਬਸ ਬੰਦਾ ਵੀਡੀਓ ਸ਼ੇਅਰ ਕਰੇ, ਇੱਥੇ ਨਾ ਆਵੇ, ਸਮਾਨ ਨਾ ਲਵੇ, ਬਟਨ ਦੱਬੇ। ਸਰ ਇਹ ਬਹੁਤ ਮਹਿੰਗੇ ਆ ਸਰ,
ਸਰ ਅਸੀਂ ਪੰਦਰਾਂ ਬੰਦਿਆਂ ਨੂੰ ਦੇਣੇ ਆ, ਸਾਨੂੰ ਲੱਕੀ ਡਰਾਅ ਕੱਢ ਕੇ ਦੇਣੇ ਪੈਣੇ ਆ।
ਮੈਂ ਕੱਢ ਕੇ ਦਊਂਗਾ ਤੁਹਾਨੂੰ। ਯਾਦ ਰੱਖੋ, ਚੈਨਲ ਨੂੰ ਫੋਲੋ, ਇਹ ਮਿਲਨੇ ਸਿਰਫ ਲੱਕੀ ਫੋਲੋਅਰ ਨੂੰ ਆ। ਭਾਜੀ, ਕਿੰਨੇ ਰੁਪਏ ਸੂਟ ਹੁੰਦਾ ਤਾਂ ਦੱਸ ਤਾਂ ਦਿਓ ਇੱਕ।
ਸਰ ਤਿੰਨ ਹਜ਼ਾਰ ਰੁਪਏ ਦੀ ਕਾਸਟ ਹੈ। ਸੋਲਾਂ ਸੌ ਅੱਸੀ ਇੱਕ ਨਾਲ ਇੱਕ ਫ੍ਰੀ। ਸਾਰੀਆਂ ਵੈਡਿੰਗ ਰੇਂਜ, ਪ੍ਰੀਮੀਅਮ ਰੇਂਜ। ਇਹ ਸਾਡੀ ਵਾਈਟ ਦੀ ਤਾਂ ਹਮੇਸ਼ਾ ਹੀ ਬਲੈਕ ਰਹਿੰਦੀ ਹੈ। ਪਾਕਿਸਤਾਨੀ ਸੂਟਸ ਪਿਓਰ ਓਰੀਜਨਲ। ਇਹ ਸਾਡਾ ਸਭ ਡਿਜ਼ਾਈਨਰ ਸੈਕਸ਼ਨ ਹੈ ਜੀ। ਆਲ ਵੈਡਿੰਗ ਗਾਊਨਸ, ਕਾਂਥਾ ਵਰਕ, ਇੱਕ ਨਾਲ ਇੱਕ ਫ੍ਰੀ। ਜਿਸ ਰੇਟ 'ਚ ਅਸੀਂ ਸੂਟ ਦੇ ਦੇਣਾ, ਮਤਲਬ ਕਿਸ ਕੋਈ ਅਨਬਿਲੀਵੇਬਲ ਹੈ ਜੀ, ਵਾਕਈ ਨੀਂਦ ਨਹੀਂ ਆਣੀ ਕੁੜੀਆਂ ਨੂੰ। ਬਾਟਿਕ ਇੱਕ ਨਾਲ ਇੱਕ ਫ੍ਰੀ, ਆਲ ਕਾਟਨ ਰੇਂਜਸ ਸਭ ਇੱਕ ਨਾਲ ਇੱਕ ਫ੍ਰੀ, ਆਲ ਬ੍ਰਾਈਡਲ ਰੇਂਜ ਜੋ ਵੀ ਹੈ।
ਮਤਲਬ ਜਿਹੜਾ ਮਾਲ ਹੁਣ ਲਾਂਚ ਹੋਇਆ ਉਹ ਵੀ,
ਯੈਸ ਸਰ, ਸਭ ਕੁਝ ਇੱਕ ਨਾਲ ਇੱਕ ਫ੍ਰੀ। ਅਨਬਿਲੀਵੇਬਲ ਆਫਰ, ਰੀਅਲ ਜ਼ਰੀ, ਕਾਂਜੀਵਰਮ, ਬਨਾਰਸੀ, ਸਭ ਸਾੜੀਆਂ ਦੇ ਉੱਪਰ ਇੱਕ ਨਾਲ ਇੱਕ ਫ੍ਰੀ ਆਫਰ।
ਤੇ ਇੱਕ ਲੈਣੀ ਹੋਵੇ ਤਾਂ ਅੱਧੇ ਰੇਟ ਜਿਹੜੇ ਤੁਹਾਡੇ ਲੱਗੇ ਉਹੀ ਰਹਿਣੇ ਆ ਪਹਿਲੇ,
ਇੱਕ ਲੈਣਗੇ ਤਾਂ ਅੱਧੇ ਪੈਸੇ ਲਵਾਂਗੇ, ਰੇਟ ਉਹੀ ਰਹਿਣੇ ਹੈ ਜੀ ਓਰੀਜਨਲ।
ਰੇਟ ਨਹੀਂ ਵਧਾਏ।
ਕੋਈ ਕੰਪੈਰੀਜ਼ਨ ਕਰ ਲਓ ਪੂਰੇ ਬਾਜ਼ਾਰ 'ਚ ਸਭ ਤੋਂ ਸਸਤੇ, ਫਿਰ ਇੱਕ ਨਾਲ ਇੱਕ ਫ੍ਰੀ।
ਚਾਰ ਹਜ਼ਾਰ ਵਾਲਾ ਦੋ ਹਜ਼ਾਰ ਚ, ਦੋ ਹਜ਼ਾਰ ਵਾਲਾ ਹਜ਼ਾਰ ਚ।
Yes sir, Pakistani suit original, ਇਹ ਵੀ ਇੱਕ ਨਾਲ ਇੱਕ ਫ੍ਰੀ।
ਵਾਹ ਭਾਜੀ, ਲੇਟੈਸਟ ਕਲੈਕਸ਼ਨ ਵੀ,
ਸਰ ਇਹ ਜੋ ਵੀ ਆਫਰ ਹੈ ਨਾ ਜੀ ਨੀਂਦ ਉਡਾਨ ਵਾਲੀ, ਇਹ ਸਭ ਲਿਮਿਟਿਡ ਟਾਈਮ ਆਫਰ ਹੈ, ਚਾਹੇ ਦੁਕਾਨਦਾਰ ਭਰਾ ਆ ਕੇ ਲੈ ਜਾਣ, ਚਾਹੇ ਬੁਟੀਕਸ ਲੈ ਜਾਣ, ਸਭ ਵਾਸਤੇ ਇੱਕ ਨਾਲ ਇੱਕ ਫ੍ਰੀ।
ਮਤਲਬ ਦੁਕਾਨਦਾਰ ਵੀ ਲੈ ਜਾਵੇ, ਉੱਥੋਂ ਖਾਲੀ ਕਰ ਲੇਗੇ ਦੁਕਾਨ ਤੋਂ।
ਦੁਕਾਨਦਾਰ ਲੈ ਜਾਣ, ਬੁਟੀਕਸ ਲੈ ਜਾਣ, ਵਧੀਆ ਗੱਲ ਹੈ ਨਾ ਸਰ, ਜਲਦੀ ਮਾਲ ਖਤਮ ਹੋ ਜਾਏਗਾ। ਇੱਕ ਹਜ਼ਾਰ ਅੱਸੀ ਇੱਕ ਨਾਲ ਇੱਕ ਫ੍ਰੀ, ਛੇ ਨੌਂ ਅੱਠ ਜ਼ੀਰੋ ਇੱਕ ਨਾਲ ਇੱਕ ਫ੍ਰੀ। ਆ ਦੋ ਲੈ ਲਓ ਇੱਕੀ ਸੌ ਅੱਸੀ ਰੁਪਏ ਦੇ। ਕਾਟਨ ਦੀ ਬਹੁਤ ਪ੍ਰੀਮੀਅਮ ਰੇਂਜ ਹੈ, ਇੱਕ ਹਜ਼ਾਰ ਅੱਸੀ ਇੱਕ ਨਾਲ ਇੱਕ ਫ੍ਰੀ।
ਸਰ ਸਰ ਇਹਦੇ ਵਿੱਚ ਵੀ ਕੁਝ ਵੀ ਲੈ ਲਵੇ, ਸਾਰੇ ਇੱਕ ਨੇ ਇੱਕ।
ਆਲ ਸਟੋਰ ਐਵਰੀਥਿੰਗ ਇੱਕ ਨਾਲ ਇੱਕ ਫ੍ਰੀ। ਜੋ ਵੀ ਸਾੜੀਆਂ ਇਹ ਵੀ ਸਭ ਇੱਕ ਨਾਲ ਇੱਕ ਫ੍ਰੀ। ਦੋ ਹਜ਼ਾਰ ਪੱਚੀ latest collection
sir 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 ਧਿਆਨ ਨਾਲ ਆ ਵੀ, ਮਤਲਬ ਹੱਥ ਲਾਈਏ ਜੋ ਮਰਜੀ।
total sir. ਤਾਂ
ਆ ਵੈਡਿੰਗ ਦੇ ਜਿਹੜੇ ਸੂਟ ਹੈਗੇ ਭਾਜੀ, ਲੇਟੈਸਟ ਕਲੈਕਸ਼ਨ ਇਹ ਵੀ, ਮਤਲਬ ਭਾਵੇਂ ਮੈਂ ਇੱਕ ਆਹ।
ਯੈਸ ਸਰ, ਆਲ।